ਜਿਹੜਾ ਰਿਪਬਲਿਕ ਡੇ ਹੈ ਉਹ ਸਾਰੇ ਹਿੰਦੁਸਤਾਨ 'ਚ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਭਾਵੇਂ ਆਜ਼ਾਦੀ ਤਾਂ ਸਾਨੂੰ 1947 'ਚ ਮਿਲੀ ਸੀ ਬਟ ਰਿਪਬਲਿਕ ਡੇ ਦੀ ਇੰਪੋਰਟੈਂਸ ਏਵੇਂ ਆ ਵੀ 1950 'ਚ ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ ਉਹਨੂੰ ਅਸੀਂ ਧੂਮ ਧਾਮ ਨਾਲ ਉਹ ਮਨਾਉਣਾ ਹੈ ਤੇ ਉਸੇ ਲੜੀ ਦੇ ਵਿੱਚ ਵੱਖ-ਵੱਖ ਅਫਸਰ ਦੀ ਡਿਊਟੀ ਹੈ ਉਹ ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚ ਲੱਗੀ ਹੈ ਇੱਥੇ ਜਿਹੜੇ ਮਿਸਟਰ ਸੋਨੀ ਜਿਹੜੇ ਐਸਐਸਪੀ ਸਾਹਿਬ ਹੈ ਇਹ ਬੜੇ ਕਾਬਲ ਤੇ ਕੰਪੀਟੈਂਟ ਹੈ ਇਹਨਾਂ ਨੇ ਸਾਰੇ ਇੰਤਜ਼ਾਮ ਕੀਤੇ ਹੋਏ ਆ ਮੈਂ ਕੱਲ ਵੀ ਆਇਆ ਸੀ ਇਹਨਾਂ ਨਾਲ ਜਿਹੜੀ ਮੁੱਢਲੀ ਡਿਸਕਸ਼ਨ ਹੋਈ ਸੀ ਅੱਜ ਫੁੱਲ ਡਰੈਸ ਰਹਿਸਲ ਹੈ ਪਰਪਸ ਇਹ ਹੁੰਦਾ ਵੀ ਲੋਕ ਜਦੋਂ ਆਉਂਦੇ ਆ ਇਹੋ ਜਿਹਾ ਕੋਈ ਆਪਾਂ ਜਿਹੜਾ ਜਿਹੜਾ ਦਿਹਾੜਾ ਮਨਾਉਨੇ ਆ ਤੇ ਉਹਦੀ ਇੰਪੋਰਟੈਂਸ ਦੇ ਨਾਲ ਨਾਲ ਸਾਡਾ ਮਕਸਦ ਹੁੰਦਾ ਵੀ ਲੋਕ ਜਿਹੜੇ ਉਹਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਆ ਉਹ ਸੈਲੀਬ੍ਰੇਸ਼ਨ ਵੀ ਹੋ ਜੇ ਨਾਲ ਨਾਲ ਸ਼ਰਾਰਤੀ ਅੰਸਰ ਹੈ ਉਹ ਕੋਈ ਨਾ ਕੋਈ ਇਹੋ ਜੇ ਵਿੱਚ ਵਿਗਨ ਨਾ ਪਾਵੇ ਤੇ ਸ਼ਰਾਰਤ ਨਾ ਕਰੇ ਉਹਦੇ ਲਈ ਇੰਤਜ਼ਾਮ ਆ ਜਿਹੜੇ ਬੰਦੋਬਸਤ ਹੁੰਦੇ ਸਿਕਿਉਰਿਟੀ ਬੰਦੋਬਸਤ ਆ ਉਹ ਵੀ ਉਸੇ ਨੂੰ ਮਤਲਬ ਅਸੀਂ ਕਰਦੇ ਆ ਤੇ ਅਸੀਂ ਉਮੀਦ ਕਰਦੇ ਆ ਜਿਸ ਢੰਗ ਨਾਲ ਇੰਤਜ਼ਾਮ ਕੀਤੇ ਵੇ ਆ ਪਲਾਨ ਕੀਤੀ ਵੀ ਆ ਉਹ ਵਕ ਵਕ ਸਬ ਡਿਵੀਜ਼ਨ ਦੇ ਵਿੱਚ ਵੀ ਫੰਕਸ਼ਨ ਹੋ ਰਿਹਾ ਹੈ ਤੇ ਉਹ ਜਿਹੜਾ ਡਿਸਟ੍ਰਿਕਟ ਮੋਗੇ ਦੇ ਵਿੱਚ ਸਾਰੇ ਅਮਨ ਚੈਨ ਨਾਲ ਅਸੀਂ ਵਚਨਬੰਦ ਆ ਉਹਦੇ ਲਈ ਵੀ ਸਾਰੇ ਜਿਹੜੇ ਜਿਹੜੇ ਰਿਪਬਲਿਕ ਡੇ ਫੰਕਸ਼ਨ ਹੈ ਪੂਰੇ ਅਮਨ ਚੈਨ ਨਾਲ ਸਰ ਪੂਲੀ ਪਛਾਣ ਦਾ ਬਹੁਤ ਵਧੀਆ ਪ੍ਰਬੰਧ ਹੈ ਦੇਖਣ ਨੂੰ ਆ ਰਿਹਾ ਹੈ ਪਰ ਜਿਹੜੇ ਕੱਲ ਦਲ ਖਾਲਸਾ ਲੋਬੂ ਚੇਤਾਵਨੀ ਦਿੱਤੀ ਗਈ ਤੇ ਸ਼ਰਾਰਤੀਆਂ ਨੂੰ ਕਿਹ ਚੇਤਾਵਨੀ ਦੇਣਾ ਜਾਊਂਗੇ ਤੁਹਾਡੇ ਜਰੀਏ ਨਹੀਂ ਦੇਖੋ ਚੇਤਾਵਨੀ ਕੁਛ ਨਹੀਂ ਜੀ ਇਹ ਸ਼ੁਰੂ ਦੇ ਵਿੱਚ ਜਿਹੜੀ ਜਿਹੜੀ ਪੁਲਿਸ ਦੀ ਜਿਹੜੀ ਹਮੇਸ਼ਾ ਹੀ ਡਿਊਟੀ ਹੁੰਦੀ ਹੈ ਉਹਦੇ ਵਿੱਚ ਹੁੰਦਾ ਹੈ ਵੀ ਪੀਸ ਮੈਂਟੇਨ ਕਰਨਾ ਤੇ ਉਹ ਪੀਸ ਮੈਂਟੇਨ ਕਰਨ ਲਈ ਅਸੀਂ ਆਪਦਾ ਸਾਰਾ ਕਈ ਆਪਦੇ ਜਿਹੜੇ ਉਹ ਟੰਗ ਤਰੀਕੇ ਆ ਬੰਦੋਬਸਤ ਆ ਅਸੀਂ ਹਮੇਸ਼ਾ ਹੀ ਕਰਦੇ ਆਏ ਆ ਤੇ ਉਸ ਕਰਕੇ ਕੋਈ ਸਪੈਸੀਫਿਕ ਕੀਨੇ ਚੇਤਾਵਨੀ ਦਿੱਤੀ ਜਾਂ ਉਸ ਗੱਲ ਦੇ ਵਿੱਚ ਜਾਏ ਬਿਨਾ ਆਦਰਵਾਇਜ਼ ਸਾਡਾ ਇਹ ਡਿਊਟੀ ਹੁੰਦੀ ਹੈ ਜਿਹੜੇ ਇਹੋ ਜੇ ਤਿਹਾਰ ਜਿਹੜਾ ਦੇਖ ਇਤੋਂ ਵੱਡਾ ਕਿਹੜਾ ਹੋ ਸਕਦਾ ਹੈ ਜਦੋਂ ਕਾਨੂੰਨ ਦਾ ਰਾਜ ਤੇ ਅਸੀਂ ਜਿਹੜਾ ਕੱਲ ਵੀ ਜਿਹੜੀ ਡਿਊਟੀ ਦੇਣੀ ਹੈ ਤੇ ਜਾਂ ਪਹਿਲਾਂ ਵੀ ਡਿਊਟੀਆਂ ਦਿੰਨੇ ਕਾਨੂੰਨ ਦਾ ਰਾਜ ਸਥਾਪਿਤ ਕਰਨ ਲਈ ਹੀ ਦਿੰਨੇ ਆ ਤੇ ਇਹ ਤਾਂ ਇਹਦੀ ਇੰਪੋਰਟੈਂਸ ਹੀ ਔ ਹੈ 26 ਜਨਵਰੀ ਦਾ ਸੰਵਿਧਾਨ ਹੀ ਉਸ ਦਿਨ ਆਪਣਾ ਲਾਗੂ ਹੋਇਆ ਤੇ ਇਸ ਲਈ ਕਾਨੂੰਨ ਦਾ ਰਾਜ ਹੀ ਹਮੇਸ਼ਾ ਲਾਗੂ ਹੋਣਾ ਚਾਹੀਦਾ ਉਸ ਲਈ ਡਿਊਟੀ ਦੇਾਂਗੇ